ਅੱਜ ਸਾਨੂੰ ਬੜੀ ਖੁਸ਼ੀ ਹੈ ਕਾਂਦੀ ਦਾਲ ਅੰਮ੍ਰਿਤਸਰ ਨੂੰ ਸਾਰੇ ਪੰਥ ਨੂੰ ਕਿ ਅੱਜ ਦੇ ਦਿਨ ਕਾਂਦੀ ਦਾਲ ਅੰਮ੍ਰਿਤਸਰ ਅਕਾਲ ਤਖਤ ਸਾਹਿਬ ਦੇ ਉਤੇ ਸਿੰਘ ਸਾਹਿਬ ਮਨਜੀਤ ਸਿੰਘ ਜੋ ਉਸ ਟਾਈਮ ਦੇ ਅਕਾਲ ਤਖਤ ਦੇ ਜਸਵੰਤ ਸਾਹਿਬ ਸੇ ਉਹਨਾਂ ਨੇ ਇਸ ਪਾਰਟੀ ਦਾ ਇਨਾਨ ਕੀਤਾ ਸੀ ਔਰ ਸਾਨੂੰ ਅੰਮ੍ਰਿਤਸਰ ਰਣਨਾਮਾ ਦਿੱਤਾ ਗਿਆ ਪੋਸਟ ਤੋਂ ਲੈ ਕੇ ਅੱਜ ਤੱਕ ਅਸੀਂ ਪੰਥ ਦੀ ਨਿਰਪੱਖਤਾ ਦੇ ਨਾਲ ਸੇਵਾ ਕਰਦੇ ਆਏ ਹਾਂ ਔਰ ਹਰੇਕ ਜਿਹੜੀ ਦੁਰਘਟਨਾ ਵਰਤੀ ਹੈ ਉਹਦੇ ਵਿੱਚ ਸਾਡਾ ਸਾਥ ਰਿਹਾ ਹੈ ਬੇਸ਼ੱਕ ਮੁਸਲਮਾਨਾਂ ਦੀ ਪਬਲੀਕ ਮਾਸਟਰ ਹੋਵੇ ਬੇਸ਼ੱਕ ਆਦਰਵਾਸੀਆਂ ਦਾ ਉੱਤੇ ਕਤਲ ਆਮ ਹੋਵੇ ਕੋਈ ਵੀ ਕਸ਼ਮੀਰ ਦੇ ਵਿੱਚ ਵਾਚਿਆ ਹੋਇਆ ਤਾਂ ਅਸੀਂ ਉੱਥੇ ਆਪਣੀ ਹਾਜ਼ਰੀ ਭਰੀ ਹੈ ਸੋ ਸਾਨੂੰ ਬਹੁਤ ਫਖਰ ਹੈ ਕਿ ਅਕਾਲੀ ਦਲ ਅੰਮ੍ਰਿਤਸਰ ਅੱਜ ਇੰਨੇ ਸਾਲਾਂ ਤੋਂ ਸੁਰਜੀਤ ਹੈ ਤੇ ਜਿਹੜੀ ਸੋਚ ਸੰਤ ਜੁਨੇਤ ਸਿੰਘ ਢੰਡਾ ਵਾਲੇ ਨੇ ਸਾਨੂੰ ਦਿੱਤੀ ਸੀ ਉਸ ਸੋਚ ਦੇ ਉੱਤੇ ਖਾਲਿਸਤਾਨ ਤੇ ਅਸੀਂ ਚੱਲ ਰਹੇ ਹਾਂ ਅੱਜ ਫੇਰ ਉਸ ਵਜਾ ਕਰਕੇ ਬੱਦਲ ਛਾਏ ਹੋਏ ਆ ਜੰਗ ਦੇ ਪਾਕਿਸਤਾਨ ਤੇ ਇੰਡੀਆ ਦੇ ਇਹ ਜਿਹੜੇ ਬੱਦਲ ਐ ਇਹ ਪਾਕਿਸਤਾਨ ਤੇ ਇੰਡੀਆ ਦੇ ਨਹੀਂ ਐ ਇਹ ਹੈ ਕਿ ਐ ਕਿ પ્રાਣੀ ਦੁਸ਼ਮਣੀ ਜੋ ਹਿੰਦੂ ਤੇ ਮੁਸਲਮਾਨ ਦੀ ਐ ਉਹਦੇ ਕਰਕੇ ਇਹ ਸਾਰੇ ਬੱਦਲ ਛਾਏ ਹੋਏ ਆ ਅਸੀਂ ਨਹੀਂ ਸਮਝਦੇ ਕਿ ਇਹਨਾਂ ਦੋਨੋਂ ਫਿਰਕਿਆਂ ਦੀ ਦੁਸ਼ਮਣੀ ਕਰਕੇ ਸ਼ਰਮਨੇ ਕਾਲੀਤਨ ਅੰਮ੍ਰਿਤਸਰ ਤੇ ਸਿੱਖਾਂ ਦਾ ਨੁਕਸਾਨ ਹੋਵੇ ਕਿਉਂ ਕਰਕੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਹੁਕਮ ਦਿੱਤਾ ਕਿ ਨਾ ਸੇ ਹਿੰਦੂ ਹੈ ਨਾ ਸੇ ਮੁਸਲਮਾਨ ਸੋਤੀ ਕੀ ਕੌਮ ਸੇ ਤੀਜਾ ਮਾਜਬ ਜਿਹੜਾ ਗੁਰੂ ਨਾਨਕ ਸਾਹਿਬ ਨੇ ਸਥਾਪਿਤ ਕਰਤਾ ਅੱਜ ਅਸੀਂ ਉਸ ਦੇ ਲਾਣਨਾਮੇ ਦੇ ਉੱਤੇ ਤੁਹਾਡੇ ਕੋਲੇ ਸਾਰਿਆਂ ਕੋਲੇ ਹਾਜ਼ਰ ਹੋਏ ਆਂ ਜਿਹੜੀ ਦੁਰਘਟਨਾ ਪਹਿਲ ਕਾਮ ਕਸ਼ਮੀਰ ਦੇ ਵਿੱਚ ਹੋਈ ਹੈ ਉਹਦੀ ਅਸੀਂ ਨਿੰਦਿਆ ਕਰਦੇ ਆਂ ਪਰ ਜਿਵੇਂ ਮੋਦੀ ਤੇ ਬੀਜੇਪੀ ਤੇ ਆਰਸਸ ਇਹ ਸਾਰੇ ਸੈਂਟਰ ਦੀਆਂ ਪਾਰਟੀਆਂ ਇੱਕ ਹੋ ਕੇ ਕਹਿੰਦੀ ਐ ਕਿ ਅਸੀਂ ਜੰਗ ਲਾਉਣਾ ਹੈ ਪਾਕਿਸਤਾਨ ਦੇ ਖਿਲਾਫ ਪਰ ਪਾਕਿਸਤਾਨ ਦੇ ਖਿਲਾਫ ਅਜੇ ਤੱਕ ਕੋਈ ਸਬੂਤ ਪੈਦਾ ਨਹੀਂ ਹੋਇਆ ਜਿੰਨੀਆਂ ਵੀ ਇੰਟੈਲੀਜੈਂਸ ਹੈਜ਼ ਆ ਇੰਡੀਆ ਦੀ ਹੈ ਕਿ ਐ ਰੋ ਆਈਪੀ ED CPI NIA BSF CRP CISF ITBP ਪੰਜਾਬ ਪੁਲਿਸ ਰੋਜ਼ ਪਾਕਿਸਤਾਨ ਤੋਂ ਬੰਦੇ ਫੜਦੀ ਹੈ ਕਸ਼ਮੀਰ ਦੀ ਪੁਲਿਸ ਰੋਜ਼ ਬੰਦੇ ਫੜਦੀ ਹੈ ਪਾਕਿਸਤਾਨ ਤੋਂ ਪਰ ਅਜੇ ਤੱਕ ਸਰਕਾਰ ਦੇ ਹੱਥ ਦੇ ਵਿੱਚ ਕੋਈ ਸਬੂਤ ਨਹੀਂ ਹੈ ਕਿ ਇਹ ਦੁਰਘਟਨਾ ਪਾਕਿਸਤਾਨ ਨੇ ਕਰਾਈ ਹੈ ਤੇ ਸਾਨੂੰ ਮੰਨੋ ਮਲੇ ਸਿੱਖਾਂ ਨੂੰ ਇਹਨਾਂ ਦੋਨੋਂ ਕੌਮਾਂ ਦੀ ਲੜਾਈ ਦੇ ਵਿੱਚ ਬਸਿਆ ਜਾ ਰਿਹਾ ਹੈ ਅਸੀਂ ਜੰਗ ਬਿਲਕੁਲ ਨਹੀਂ ਚਾਹੁੰਦੇ ਜੋ ਕਰਕੇ ਜੰਗ ਹੁੰਦਾ ਜਦੋਂ ਤੁਹਾਡੀ ਨੁਮਾਇੰਦਗੀ ਹੁੰਦੀ ਹੈ ਸਲਾਹਤ ਵਿੱਚ ਸਿੱਖਾਂ ਦੀ ਸਲਾਹ ਬਿਲਕੁਲ ਮੋਦੀ ਭਾਜਪਾ ਆਰਐਸਐਸ ਨੇ ਨਹੀਂ ਲਈ ਜਿਹੜੀ ਪ੍ਰਾਈਮ ਮਿੰਿਸਟਰ ਮੋਦੀ ਦੀ ਸਕਿਉਰਿਟੀ ਕਮੇਟੀ ਹੈ ਉਹਦੇ ਵਿੱਚ ਕੋਈ ਵੀ ਸਿੱਖਾਂ ਦਾ ਨਮਾਇੰਦਾ ਨਹੀਂ ਹੈ ਤੇ ਜਦੋਂ ਬ੍ਰਿਟਾਨੀਆ ਨੇ ਕਬਜ਼ਾ ਅਮਰੀਕਾ ਦੇ ਉੱਤੇ ਕੀਤਾ ਹੋਇਆ ਸੀਗਾ ਅਮਰੀਕਨਾਂ ਨੇ ਕਿਹਾ ਕਿ no representation no taxation without representation ਕਿ ਅਸੀਂ ਟੈਕਸ ਨਹੀਂ ਦੇਵਾਂਗੇ ਜਿੰਨਾ ਸਿਰ ਸਾਡੀ ਨੁਮਾਇੰਦਗੀ ਨਹੀਂ ਹੋਊਗੀ ਜਿਹਦਾ ਮਤਲਬ ਹੈ ਕਿ ਹਰੇਕ ਕੌਮ ਦਾ ਹੱਕ ਹੁੰਦਾ ਹੈ ਕਿ ਉਹ ਨੁਮਾਇੰਦਗੀ ਦੇ ਨਾਲ ਆਪਣੀ ਹਾਂ ਕਰੇ ਸਾਡੀ ਐਸਟੀਪੀਸੀ ਦੀਆਂ ਡਿਕਸ਼ਨਾਂ 14 ਸਾਲ ਤੋਂ ਨਹੀਂ ਹਿੰਦੂ ਹਕੂਮਤ ਕਰਾਰੀ ਜਿਹਦੇ ਨਾਲ ਕਿ ਅਸੀਂ ਬਿਲਕੁਲ ਅਜ਼ਾਦ ਨਹੀਂ ਧਮਾਂਗੇ ਕਿ ਸਿੱਖ ਕੌਮ ਕਿਸੇ ਵੀ ਲੜਾਈ ਦੇ ਵਿੱਚ ਹਿੱਸਾ ਲਵੇ ਯੋਗਦਾਨ ਦੇਵੇ ਜਾਂ ਕਿਸੇ ਤਰ੍ਹਾਂ ਬਿਲਕੁਲ ਨਿਊਟਰਲ ਨਿਰਪੱਖਤਾ ਜਗ੍ਹਾ ਅਸੀਂ ਰਹਿਣਾ ਚਾਹੁੰਦੇ ਹਾਂ ਸੋ ਅੱਜ ਤੱਕ ਇਹ ਹੀ ਸਟਾ ਹੈ ਕਿ ਨੋ ਔਰ ਬਿਟਾਉਟ ਰਿਪਰੈਜ਼ੈਂਟੇਸ਼ਨ ਜਿੰਨਾ ਚਿਰ ਸਾਡੀ ਨਮਾਇੰਦਗੀ ਨਹੀਂ ਹੈ ਉਹਨਾਂ ਸਿੱਖ ਕੌਮ ਲੜਾਈ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੇ ਇਹ ਸਾਡਾ ਪੱਕਾ ਨਿਰਣੈ ਸਾਰਾ ਕੁਝ ਹੈ ਤੇ ਜਿਹੜੀ ਚੀਜ਼ ਕੈਨ ਕਾਮ ਦੇ ਵਿੱਚ ਹੋਈ ਹੈ ਇਹਦੀ ਸ਼ੁਰੂਆਤ ਮੋਤੀ ਸਰਕਾਰ ਨੇ ਅਮਿਤ ਸ਼ਾਹ ਨੇ ਜੈ ਸ਼ੰਕਰ ਨੇ ਰਾਉ ਦੇ ਮੁਖੀ ਨੇ ਡੋਇਲ ਦੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਨੇ ਰਾਜਨਾਥ ਸਿੰਘ ਨੇ ਇਹ ਸਾਰੇ ਨੇ ਸ਼ੁਰੂ ਕੀਤੀ ਹੈ ਜ ਜਦੋਂ ਸਾਡੇ ਤਿੰਨ ਬੰਦੇ ਕੈਨੇਡਾ ਦੇ ਵਿੱਚ ਸਿੱਖ ਮਰਵਾਤੇ ਤੇ ਪ੍ਰਾਈਮ ਮਿਨਿਸਟਰ ਟਰੂਡੋ ਥਰਡ ਟਰੂਡੋ ਨੇ ਆਪਣੀ ਪਾਰਲੀਮੈਂਟ ਆਉਟਬੱਦ ਵਿੱਚ ਕਿਹਾ ਕਿ ਇਹ ਇੰਡੀਆ ਨੇ ਇੱਥੇ ਕਤਲ ਕਰਾਏ ਹੈ ਦੂਸਰੇ ਪਾਸੇ ਅਵਤਾਰ ਸਿੰਘ ਠੰਡੇ ਨੂੰ ਬੇਗਣਾ ਆਤਮੀ ਨੂੰ ਵਰਤਾਨੀਆਂ ਦੇ ਵਿੱਚ ਕਤਲ ਕਰਾਤਾ ਉਹਦੇ ਮਾਤਾ ਜੀ ਮੇਰੇ ਕੋਲੇ ਸੱਚੇ ਪਾਸੇ ਬੈਠੀ ਆ ਫਿਰ ਪਾਕਿਸਤਾਨ ਦੇ ਵਿੱਚ ਫਿਰ ਇਹ ਹਰਕਤ ਕੀਤੀ ਇਸੇ ਜੁੰਡਰੀ ਨੇ ਮੋਦੀ ਦੀ ਜੁੰਡਰੀ ਨੇ ਕਿ ਇੱਥੇ ਵੀ ਰੋਟੇ ਨੂੰ ਵੀ ਬਰਬਾਦਤਾ ਹੋਰ ਵੀ ਬਰਬਾਦਤਾ ਤੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਬਰਬਾਦਤਾ ਮੋਸੇਵਾਲ ਨੂੰ ਪੰਜਾਬ ਬਰਬਾਦਤਾ ਬਲਪ੍ਰੀਤ ਸਿੰਘ ਹਰੀਨਾਉ ਨੂੰ ਫ੍ਰੀਡ ਕੋਰਟ ਦੇ ਵਿੱਚ ਮਰਾਤਾ ਸੋ ਮੇਰਾ ਮਤਲਬ ਹੈ ਕਿ ਇੰਡੀਆ ਨੇ ਸ਼ੂਰਤ ਕੀਤੀ ਹੈ ਕਿ ਦੂਜੇ ਮੁਲਕਾਂ ਦੀ ਸੋਵਰਨਿਟੀ ਉਹਦੀ ਬਾਦਸ਼ਾਹੀ ਤੋੜੀ ਹੈ ਤੇ ਹੁਣ ਪਾਕਿਸਤਾਨ ਦਾ ਨਾਂ ਲਾਰੇ ਹੈ ਜੋ ਕਰਕੇ ਪੁਰਾਣੀ ਹਜ਼ਾਰਾਂ ਸਾਲਾਂ ਦੀ ਇਹਨਾਂ ਦੀ ਦੁਸ਼ਮਣੀ ਹੈ ਇੱਕ ਦੂਜੇ ਦੇ ਨਾਲ ਕਿ ਬੋਖੇ ਸੇ ਕੁਝ ਨਹੀਂ ਕਰ ਸਕੇ ਕੋਈ ਜਵਾਬ ਨਹੀਂ ਦੇ ਸਕੇ ਜਦੋਂ ਮੁਹੰਮਦ ਗੋਰੀ ਨੇ ਜਦੋਂ ਮੁਹੰਮਦ ਗਜ਼ਨਵੀ ਨੇ ਸੋਮਨਾਥ ਦੇ ਮੰਦਿਰ ਲੁੱਟੇ ਐ ਪਰ ਹੁਣ ਜੋ ਕਰਕੇ ਇਨਾਂ ਕੋਲੇ ਤਾਕਤ ਐ ਇਹਨਾਂ ਨੇ ਛਾਤੀਆਂ ਕੱਢੀਆਂ ਹੋਈਆਂ ਔਰ ਕਹਿੰਦੇ ਅਸੀਂ ਜਾ ਕੇ ਕਰਨਾ ਐ ਅਸੀਂ ਕਹਿੰਦੇ ਆ ਨੋ ਵਾਰ ਨੋ ਵਾਰ ਵਾਈਕੁੱਟੇ ਕਾ ਖੱਤਸਾ ਪੱਤੇ ਸਰਹੱਦੀ ਪਿੰਡ ਨੂੰ ਬਾਰਡਰ ਪੈਂਦਾ ਜੇਕਰ ਮਕੂਲ ਤਨਾਪੁਰ ਮੈਂ ਤਾਂ ਪੰਜਾਬ ਦੇ ਲੋਕਾਂ ਦਾ ਕਿੱਥੇ ਪਾਕਿਸਤਾਨ ਪਾਟ ਪੈਂਦੀਆਂ ਹੋਂਦ ਵਿੱਚ ਆਈਆਂ ਵਰਤਮਾਨ ਦੀ ਗੱਲ ਕਰੀਏ ਜਾਂ ਉਤੋਂ ਬਾਅਦ ਕਾਲੀਦਲ ਬਦਲੀ ਗੱਲ ਕਰੀਏ ਖਾਲਿਸਤਾਨ ਤੋਂ ਅਜ ਭਗੋੜਾ ਵਾ ਕਿਵੇਂ ਦੇਖੇ ਹੁਣ ਉਹਦਾ ਸਾਰਿਆਂ ਨੂੰ ਪਤਾ ਹੈਗਾ ਅੱਜ ਕਾ ਨੂੰ ਐਵੇਂ ਕਿਸੇ ਦੀ ਗੱਲ ਕਰਨੀ ਆ ਸਾਰਾ ਚਿੱਟਾ ਲਿਖਿਆ ਹੋਇਆ ਫੋਟੋਆਂ ਹੈਗੀਆਂ ਜਿਨ੍ਹਾਂ ਨੇ ਇਹ ਇਲਾਨਨਾਮੇ ਦੇ ਉੱਤੇ ਦਸਖਤ ਕੀਤੇ ਐ ਇਥੇ ਅਕਾਲ ਤਖਤ ਸਾਹਿਬ ਤੇ ਪ੍ਰੋਫੈਸਰ ਮਨਜੀਤ ਸਿੰਘ ਜਿਹੜੇ ਅਕਾਲ ਤਖਤ ਦੇ ਜਥੇਦਾਰ ਸੀ ਉਹ ਥੱਲੇ ਭੁੰਡੇ ਬੈਠੇ ਐ ਤੇ ਸਾਨੂੰ ਸਾਰਿਆਂ ਨੂੰ ਲਾਈਨ 'ਚ ਖੜਾ ਕੀਤਾ ਤੇ ਬਾਕੀ ਸਾਰੇ ਛੱਡ ਗਏ ਸੀਗੇ ਤੇ ਸਿਰਫ ਸ਼ਰਮ ਨੇ ਇਕੱਲੇ ਤਰ੍ਹਾਂ ਬਰਸਰ ਉਸ ਇਲਾਨਨਾਮੇ ਤੇ ਅੱਜ ਖੜਾ ਤੇ ਅਸੀਂ ਖੜੇ ਰਹ ਹਾਂ ਅਤନ୍ତ ਨਾ ਬਾਟੇ ਪ੍ਰੋਗਰਾਮ ਕੀਤਾ ਯਾਰਾ ਤੁਹਾਡੇ हां ਸੈਣੀ ਵਾਲੇ ਬਾਰਡਰ ਦੇ ਉੱਤੇ ਅਸੀਂ ਤਿੰਨ ਤਰੀਕ ਨੂੰ ਬਾਰਡਰ ਜਿੰਨੇ ਵੀ ਹੈਗੇ ਐ ਸੈਣੀ ਵਾਲਾ ਫਿਰ ਵਾਗਾ ਬਾਰਡਰ ਸੁਲੇਮਾਨ ਕੀ ਬਾਰਡਰ ਇਹਨੂੰ ਖੋਲਣ ਦੇ ਲਈ ਅਸੀਂ ਉੱਥੇ ਇੱਕ ਵੱਡੀ ਕਾਨਫਰੰਸ ਕਰਾਂਗੇ ਜੀ ਦੇ ਵਿੱਚ ਸਾਰੇ ਕਿਸਾਨ ਜਥੇਬੰਦੀਆਂ ਨੂੰ ਅਸੀਂ ਸੱਦਦੇ ਐ ਸਾਰਿਆਂ ਨੂੰ ਸੱਦਦੇ ਐ ਤੁਹਾਨੂੰ ਸਾਰਿਆਂ ਨੂੰ ਜੇ ਫਰੋਜ਼ਪੁਰ 3 ਵਜੇ 3 ਤਰੀਕ ਨੂੰ 11 ਵਜੇ ਜ਼ਰੂਰ ਉੱਥੇ ਦਰਸ਼ਨ ਦਿਓ ਜਿਹੜਾ ਕਿ ਅਸੀਂ ਬਤਾ ਪਾਸ ਕਰੀਏ ਕਿ ਬਾਰਡਰ ਖੁੱਲਣ ਜੀ ਦੇ ਨਾਲ ਸਾਡੀਆਂ ਕਣਕਾਂ ਇੱਥੇ 2400 ਰੁਪਏ ਪਰ क्विंटल ਹੈ ਤੇ ਪਾਰ ਜੇ ਚਲੇ ਜਾਂਦੇ ਆ ਉੱਥੇ 3600 ਰੁਪਏ ਪਰ क्विंटल ਹੈ ਤੇ ਜਿਹੜੇ ਆਪਣੇ ਖੇਤ ਮਜ਼ਦੂਰ ਹੈ ਜਿਹੜੇ ਆਪਣੇ ਕਿਸਾਨ ਹੈ ਜਿਹੜੇ ਮਿਹਨਤਕਾਰ ਹੈ ਉਹਨਾਂ ਦਾ ਕੁਝ ਬਣੇ ਇੰਡੀਆ ਦੀ ਜੀ ਡੀ ਪੀ 1% ਨਾਲ ਵਧੇਗੀ ਜਿਹਦੇ ਨਾਲ 70% 80000 ਨੌਕਰੀਆਂ ਹੋਰ ਹੋ ਜਾਣਗੀਆਂ ਤੇ ਜਿਹੜੇ ਠੀਮ ਜਾਂ ਛੱਟਾ ਵੇਚਦੇ ਐ ਇੱਕ ਵਾਰੀ ਨੌਕਰੀਆਂ ਛਾ ਜਾਣਗੇ ਤੇ ਇਹ ਵੀ ਬਲਾਸ ਸਾਡੇ ਕੋਲੋਂ ਲੱਥੂਗੀ ਆ ਜਿਹੜਾ ਛੱਟਾ ਛੁੱਟਾ ਹੋ ਰਿਹਾ ਤੇ ਕਿਸੇ ਦੇ ਘਰ ਸੁਪਰੀਮ ਕੋਰਟ ਨੇ ਕਿਹਾ ਕਿ ਜੇ ਤੁਹਾਨੂੰ ਸ਼ੱਕ ਹੋਵੇ ਕਿ ਕੋਈ ਕਿਸੇ ਤਰ੍ਹਾਂ ਦੀ ਖਾਪੀ ਕਰਦਾ ਹੈ ਉਹਦਾ ਘਰ ਤੁਸੀਂ ਟਾਰ ਨਹੀਂ ਸਕਦੇ ਹੈਗੇ ਤਾਂ ਮੈਂ ਸਮਝਦਾ ਕਿ ਕਾਨੂੰਨ ਦੇ ਅੰਦਰ ਆਪਾਂ ਨੂੰ ਰਹਿਣਾ ਚਾਹੀਦਾ ਹੈ ਕਾਨੂੰਨ ਨਹੀਂ ਤੋੜਨਾ ਚਾਹੀਦਾ ਇੰਡੀਆ ਨੇ ਅਫਰੀਕਾ ਦੇ ਵਿੱਚ ਵੀ ਕਾਨੂੰਨ ਤੋੜਤਾ ਉੱਥੇ ਜਿਹੜੇ ਸਾਡੇ ਪੰਨੂ ਸਾਹਿਬ ਹੈ ਉੱਥੇ ਸਾਜ਼ਿਸ਼ ਕੀਤੀ ਗਈ ਕਿ ਉਹਨਾਂ ਨੂੰ ਜਾਨੋਂ ਮਾਰਵਾਇਆ ਜਾਵੇ ਪਰ ਅਮਰੀਕਾ ਦੀ ਜਿਹੜੀ ਇੰਟੈਲੀਜੈਂਸ ਸੀ ਉਸ ਨੇ ਪਹਿਲਾਂ ਹੀ ਪਤਾ ਲੈ ਲਿਆ ਕਿ ਪੰਨੂ ਨੂੰ ਮਰਵਾ ਦੇਣਾ ਤਾਂ ਇੰਟੈਲੀਜੈਂਸ ਨੇ ਅਫਰੀਕਾ ਦੀ ਦੇ ਉਹ ਬੰਦੇ ਫੜ ਲਏ ਔਰ ਇੰਡੀਆ ਨੂੰ ਵੀ ਬਣਾਤਾ ਕਿ ਤੁਸੀਂ ਇਹ ਸਾਜ਼ਿਸ਼ ਕੀਤੀ ਸੀਗੀ ਸੋ ਮੈਂ ਸਮਝਦਾ ਹੈ ਇਸ ਸਾਰੀ ਸ਼ੈਤਾਨੀ ਦੀ ਜੜ੍ਹ ਇੰਡੀਆ ਤੋਂ ਸ਼ੁਰੂ ਹੁੰਦੀ ਹੈ ਨਾ ਕਿ ਹੋਰ ਕਿਸੇ ਮੁਲਕ ਤੋਂ। ਉਹ ਆਪਰੇਟ ਨਹੀਂ ਕਰਾਂਗੇ। ਅਸੀਂ جنگ ਦੇ ਹੱਕ ਦੇ ਵਿੱਚ ਨਹੀਂ ਹੈ। ਤੇ ਸਾਡੇ ਹਲਕੇ ਦੇ ਵਿੱਚ جنگ ਨਾ ਲੱਗੇ। ਜਿਹੜੇ ਤੇਜ ਹੈਗੇ ਆ جنگ ਦੇ ਉਹ ਹੈ ਕਿ ਗੁਜਰਾਤੀ ਅਮਿਤ ਸ਼ਾਹ ਜੀ ਤੇ ਮੋਦੀ ਤੇ ਗੁਜਰਾਤ ਦਾ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ। ਇਹ جنگ ਉੱਥੇ ਸ਼ੁਰੂ ਹੋਏ ਤੇ ਉੱਥੇ ਹੀ ਇਹਦਾ ਖਾਤਮਾ ਹੋਵੇ। ਸਾਡਾ ਇਹਦੇ ਨਾਲ ਕੋਈ ਤਲਕ ਨਹੀਂ ਹੈ। ਮਾਣ ਦੇ ਕਿ 25 ਤੇ ਉਹਨਾਂ ਦੇ 92 ਸਾਹਮਣੇ ਆਇਆ ਕਿ ਲੋਕਾਂ ਦੇ ਮਨਾਂ ਵਿੱਚ ਇਹ ਹੈ ਕਿ ਇੱਕ ਧਿਰ ਨੂੰ ਹੀ ਅਕਾਲੀ ਦਾ ਮਾਨਤਾ ਮਿਲੀ ਪਰ ਉਹਨਾਂ ਨੇ ਕਹਿੰਦਿਆ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਵੀ ਉਨੀ ਹੀ ਬਰਾਬਰ ਮਾਨਤਾ ਮੈਂ ਬਹੁਤ ਸ਼ੁਕਰੀਆ ਕਰਦਾ ਹਾਂ ਹਾਲ ਤੱਕ ਸਾਹਿਬ ਦੇ ਕਿਉਂ ਕਰ ਕੈਂਡਾ ਦੇ ਹੋ ਆਪਣਾ ਲਈ ਇਹ ਅਕਾਲੀ ਦਲ ਅੰਮ੍ਰਿਤਸਰ ਸੁਰਜੀਤ ਹੋਇਆ ਤੇ ਉਦੋਂ ਸਿੱਧ ਸਾਹ ਭਾਈ ਮਨਜੀਤ ਸਿੰਘ ਸੀ ਅੱਜ ਇਹ ਸਿੰਘ ਸਾਹਿਬ ਬਿਕੇ ਬਹੁਤ ਏਡਾਂ ਦਾ ਧੰਨਵਾਦ ਕਰਦਾ ਅੱਜ ਸਾਨੂੰ ਬੜੀ ਖੁਸ਼ੀ ਹੈ ਕਾਂਦੀ ਦਾਲ ਅੰਮ੍ਰਿਤਸਰ ਨੂੰ ਸਾਰੇ ਪੰਥ ਨੂੰ ਕਿ ਅੱਜ ਦੇ ਦਿਨ ਕਾਂਦੀ ਦਾਲ ਅੰਮ੍ਰਿਤਸਰ ਅਕਾਲ ਤਖਤ ਸਾਹਿਬ ਦੇ ਉਤੇ ਸਿੰਘ ਸਾਹਿਬ ਮਿੰਨਜੀਤ ਸਿੰਘ ਜੋ ਉਸ ਟਾਈਮ ਦੇ ਅਕਾਲ ਤਖਤ ਦੇ ਜਸਕਰ ਸਾਹਿਬ ਸੇ ਉਹਨਾਂ ਨੇ ਇਸ ਪਾਰਟੀ ਦਾ ਇਨਾਨ ਕੀਤਾ ਸੀ ਔਰ ਸਾਨੂੰ ਅੰਮ੍ਰਿਤਸਰ ਰਣਨਾਮਾ ਦਿੱਤਾ ਗਿਆ ਪੋਸਟ ਡੈਂਟੋ ਲੈ ਕੇ ਅੱਜ ਤੱਕ ਅਸੀਂ ਪੰਥ ਦੀ ਨਿਰਪੱਖਤਾ ਦੇ ਨਾਲ ਸੇਵਾ ਕਰਦੇ ਆਏ ਹਾਂ ਔਰ ਹਰੇਕ ਜਿਹੜੀ ਦੁਰਘਟਨਾ ਵਰਤੀ ਹੈ ਉਹਦੇ ਵਿੱਚ ਸਾਡਾ ਸਾਥ ਰਿਹਾ ਹੈ ਬੇਸ਼ੱਕ ਮੁਸਲਮਾਨਾਂ ਦੀ ਬ暴ਰੀ ਵਸਤ ਹੋਵੇ ਬੇਸ਼ੱਕ ਆਦੇਬਾਸ਼ੀਆਂ ਦਾ ਉੱਤੇ ਕਤਲ ਆਮ ਹੋਵੇ ਕੋਈ ਵੀ ਕਸ਼ਮੀਰ ਦੇ ਵਿੱਚ ਵਾਪਰਿਆ ਹੋਇਆ ਹੈ ਅਸੀਂ ਉੱਥੇ ਆਪਣੀ ਹਾਜ਼ਰੀ ਭਰੀ ਹੈ ਸੋ ਸਾਨੂੰ ਬਹੁਤ ਫਖਰ ਹੈ ਕਿ ਅਕਾਲੀ ਦਲ ਆਮਰ ਸਾਹਿਬ ਅੱਜ ਇੰਨੇ ਸਾਲਾਂ ਤੋਂ ਸਰਜੀਤ ਹੈ ਤੇ ਜਿਹੜੀ ਸੋਚ ਸੰਗਠਨ ਢੰਗਾਂ ਵਾਲੇ ਨੇ ਸਾਨੂੰ ਦਿੱਤੀ ਸੀ ਉਸ ਸੋਚ ਦੇ ਉੱਤੇ ਖਾਲਿਸਤਾਨ ਤੇ ਅਸੀਂ ਚੱਲ ਰਹੇ ਹਾਂ ਅੱਜ ਫੇਰ ਉਸ ਵਜ੍ਹਾ ਕਰਕੇ ਬੱਦਲ ਛਾਏ ਹੋਏ ਆ ਜੰਗ ਦੇ پاکستان ਤੇ انڈیا ਦੇ ਇਹ ਜਿਹੜੇ ਬੱਦਲ ਐ ਇਹ ਪਾਕਿਸਤਾਨ ਤੇ انڈیا ਦੇ ਨਹੀਂ ਐ ਇਹ ਹੈ ਕਿ ਇਹ ਕਿ પ્રાਣੀ ਦੁਸ਼ਮਣੀ ਜੋ Hindu ਤੇ Musalman ਦੀ ਹੈ ਉਹਦੇ ਕਰਕੇ ਇਹ ਸਾਰੇ ਬੱਦਲ ਛਾਏ ਹੋਏ ਐ ਅਸੀਂ ਨਹੀਂ ਸਮਝਦੇ ਕਿ ਇਹਨਾਂ ਦੋਨੋਂ ਫਿਰਕਿਆਂ ਦੀ ਦੁਸ਼ਮਣੀ ਕਰਕੇ ਸ਼੍ਰੋਮ ਨੇ ਅਕਾਲੀ ਦਰ ਅੰਮ੍ਰਿਤਸਰ ਤੇ ਸਿੱਖਾਂ ਦਾ ਨਕਸਾਨ ਹੋਵੇ ਕਿਉਂ ਕਰਕੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਹੁਕਮ ਦਿੱਤਾ ਕਿ ਨਾ ਸੇ ਹਿੰਦੂ ਐ ਨਾ ਸੇ ਮੁਸਲਮਾਨ ਸੋਤੀ ਕੀ ਕੌਮ ਸੇ ਤੀਜਾ ਮਾਜਬ ਜਿਹੜਾ ਗੁਰੂ ਨਾਨਕ ਸਾਹਿਬ ਨੇ ਸਥਾਪਿਤ ਕਰਤਾ ਅੱਜ ਅਸੀਂ ਉਸ ਦੇ ਲਾਣਾਮੇ ਦੇ ਉੱਤੇ ਤੁਹਾਡੇ ਕੋਲੇ ਸਾਰਿਆਂ ਕੋਲੇ ਹਾਜ਼ਰ ਹੋਏ ਆਂ ਜਿਹੜੀ ਦੁਰਘਟਨਾ ਪਹਿਲਗਾਮ ਕਸ਼ਮੀਰ ਦੇ ਵਿੱਚ ਹੋਈ ਹੈ ਉਹਦੀ ਅਸੀਂ ਨਿੰਦਿਆ ਕਰਦੇ ਆਂ ਪਰ ਜਿਵੇਂ ਭਾਤੀ ਤੇ ਬੀਜੇਪੀ ਤੇ ਆਰਸ ਇਹ ਸਾਰੇ ਸੈਂਟਰ ਦੀਆਂ ਪਾਰਟੀਆਂ ਇੱਕ ਹੋ ਕੇ ਕਹਿੰਦੀਆਂ ਕਿ ਅਸੀਂ ਜੰਗ ਲਾਉਣਾ ਹੈ ਪਾਕਿਸਤਾਨ ਦੇ ਖਿਲਾਫ ਪਰ ਪਾਕਿਸਤਾਨ ਦੇ ਖਿਲਾਫ ਅਜੇ ਤੱਕ ਕੋਈ ਸਬੂਤ ਪੈਦਾ ਨਹੀਂ ਹੋਇਆ ਜਿੰਨੀਆਂ ਵੀ ਇੰਟੈਲੀਜੈਂਸ এজੰਸੀਆਂ ਇੰਡੀਆ ਦੀਆਂ ਹੈ ਕਿ ਹੈ ਰੋ ਆਈਪੀ ED CPI NIA BSF CRP CISF ITBP ਪੰਜਾਬ ਪੁਲਿਸ ਰੋਜ਼ ਪਾਕਿਸਤਾਨ ਤੋਂ ਬੰਦੇ ਫੜਦੀ ਹੈ ਕਸ਼ਮੀਰ ਦੀ ਪੁਲਿਸ ਰੋਜ਼ ਬੰਦੇ ਫੜਦੀ ਹੈ ਪਾਕਿਸਤਾਨ ਤੋਂ ਪਰ ਅਜੇ ਤੱਕ ਸਰਕਾਰ ਦੇ ਹੱਥ ਦੇ ਵਿੱਚ ਕੋਈ ਸਬੂਤ ਨਹੀਂ ਹੈ ਕਿ ਇਹ ਦੁਰਘਟਨਾ ਪਾਕਿਸਤਾਨ ਨੇ ਕਰਾਈ ਹੈ ਤੇ ਸਾਨੂੰ ਮੱਲੋ ਮੱਲੀ ਸਿੱਖਾਂ ਨੂੰ ਇਹਨਾਂ ਦੋਨੋਂ ਕੌਮਾਂ ਦੀ ਲੜਾਈ ਦੇ ਵਿੱਚ ਬਸਿਆ ਜਾ ਰਿਹਾ ਹੈ ਅਸੀਂ ਜੰਗ ਬਿਲਕੁਲ ਨਹੀਂ ਚਾਹੁੰਦੇ ਕਿਉਂ ਕਰਕੇ ਜੰਗ ਹੁੰਦਾ ਜਦੋਂ ਤੁਹਾਡੀ ਨੁਮਾਇੰਦਗੀ ਹੁੰਦੀ ਹੈ ਸਲਾਹਤ ਵਿੱਚ ਸਿੱਖਾਂ ਦੀ ਸਲਾਹ ਬਿਲਕੁਲ ਮੋਦੀ ਭਾਜਪਾ ਆਰਐਸਐਸ ਨੇ ਨਹੀਂ ਲਈ ਜਿਹੜੀ ਪ੍ਰਾਈਮ ਮਿੰਿਸਟਰ ਮੋਦੀ ਦੀ ਸਕਿਉਰਿਟੀ ਕਮੇਟੀ ਹੈ ਉਹਦੇ ਵਿੱਚ ਕੋਈ ਵੀ ਸਿੱਖਾਂ ਦਾ ਨਮਾਇੰਦਾ ਨਹੀਂ ਹੈ ਤੇ ਜਦੋਂ ਬ੍ਰਿਟਾਨੀਆ ਨੇ ਕਬਜ਼ਾ ਅਮਰੀਕਾ ਦੇ ਉੱਤੇ ਕੀਤਾ ਹੋਇਆ ਸੀਗਾ ਅਮਰੀਕਨਾਂ ਨੇ ਕਿਹਾ ਕਿ no representation no taxation without representation ਕਿ ਅਸੀਂ ਟੈਕਸ ਨਹੀਂ ਦੇਵਾਂਗੇ ਜਿੰਨਾ ਸਿਰ ਸਾਡੀ ਨੁਮਾਇੰਦਗੀ ਨਹੀਂ ਹੋਊਗੀ ਜਿਹਦਾ ਮਤਲਬ ਹੈ ਕਿ ਹਰੇਕ ਕੌਮ ਦਾ ਹੱਕ ਹੁੰਦਾ ਹੈ ਕਿ ਉਹ ਨੁਮਾਇੰਦਗੀ ਦੇ ਨਾਲ ਆਪਣੀ ਹਾਂ ਕਰੇ ਸਾਡੀ ਐਸ.ਟੀ.ਪੀ.ਸੀ ਦੀਆਂ ਡਿਕਸ਼ਨਾਂ 14 ਸਾਲ ਤੋਂ ਨਹੀਂ ਹਿੰਦੂ ਹਕੂਮਤ ਕਰਾਰੀ ਜਿਹਦੇ ਨਾਲ ਕਿ ਅਸੀਂ ਬਿਲਕੁਲ ਅਜ਼ਾਦ ਨਹੀਂ ਧਮਾਂਗੇ ਕਿ ਸਿੱਖ ਕੌਮ ਕਿਸੇ ਵੀ ਲੜਾਈ ਦੇ ਵਿੱਚ ਹਿੱਸਾ ਲਵੇ ਯੋਗਦਾਨ ਦੇਵੇ ਜਾਂ ਕਿਸੇ ਤਰ੍ਹਾਂ ਬਿਲਕੁਲ ਨਿਊਟਰਲ ਨਿਰਪੱਖਤਾ ਜਿਹੜਾ ਅਸੀਂ ਰਹਿਣਾ ਚਾਹੁੰਦੇ ਹਾਂ ਸੋ ਅੱਜ ਤੱਕ ਇਹ ਹੀ ਸਟਾ ਹੈ ਕਿ ਨੋ ਵਾਰ ਬਿਟਾਉਟ ਰਿਪਰੈਜ਼ੈਂਟੇਸ਼ਨ ਜਿੰਨਾ ਚਿਰ ਸਾਡੀ ਨਮਾਇੰਦਗੀ ਨਹੀਂ ਹੈ ਉਨਾਂ ਚਿਰ ਸਿੱਖ ਕੌਮ ਲੜਾਈ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੀ ਇਹ ਸਾਡਾ ਪੱਕਾ ਨਿਰਣੈ ਸਾਰਾ ਕੁਝ ਹੈ ਤੇ ਜਿਹੜੀ ਚੀਜ਼ ਕੈਨ ਕਾਮ ਦੇ ਵਿੱਚ ਹੋਈ ਹੈ ਇਹਦੀ ਸ਼ੁਰੂਆਤ ਮੋਤੀ ਸਰਕਾਰ ਨੇ ਅਮਿਤ ਸ਼ਾਹ ਨੇ ਜੈ ਸੰਕਰ ਨੇ ਰੌ ਦੇ ਮੁਖੀ ਨੇ ਡੋਇਲ ਦੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਨੇ ਰਾਜਨਾਥ ਸਿੰਘ ਨੇ ਇਹ ਸਾਰੇ ਨਿਸ਼ੂ ਕੀਤੀ ਹੈ ਜ ਜਦੋਂ ਸਾਡੇ ਤਿੰਨ ਬੰਦੇ ਕੈਨੇਡਾ ਦੇ ਵਿੱਚ ਸਿੱਖ ਮਰਵਾਤ ਤੇ ਪ੍ਰਾਈਮ ਮਿਨਿਸਟਰ ਟਰੂਡੋ ਥਰਲਡਰ ਟਰੂਗੋ ਨੇ ਆਪਣੀ ਪਾਰਲੀਮੈਂਟ ਆਟਵਾ ਦੇ ਵਿੱਚ ਕਿਹਾ ਕਿ ਇਹ ਇੰਡੀਆ ਨੇ ਇੱਥੇ ਕਤਲ ਕਰਾਏ ਹੈ ਦੂਸਰੇ ਪਾਸੇ ਅਵਤਾਰ ਸਿੰਘ ਠੰਡੇ ਨੂੰ ਬੇਗੜਾ ਆਤਮੀ ਨੂੰ ਬਰਤਾਨੀਆਂ ਦੇ ਵਿੱਚ ਕਤਲ ਕਰਾਤਾ ਉਹਦੇ ਮਾਤਾ ਜੀ ਮੇਰੇ ਕੋਲੇ ਸੱਚੇ ਪਾਸੇ ਬੈਠੇ ਆ ਫਿਰ ਪਾਕਿਸਤਾਨ ਦੇ ਵਿੱਚ ਫਿਰ ਇਹ ਹਰਕਤ ਕੀਤੀ ਇਸੇ ਜੁੰਡਲੀ ਨੇ ਮੋਦੀ ਦੀ ਜੁੰਡਲੀ ਨੇ ਕਿ ਇੱਥੇ ਵੀ ਰੋਟੇ ਨੂੰ ਵੀ ਬਰਵਾਤਾ ਹੋਰ ਵੀ ਮਰਵਾਤਾ ਤੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਮੋਸੇਵਾਲ ਨੂੰ ਪੰਜਾਬ ਮਰਵਾਤਾ ਬਲਪ੍ਰੀਤ ਸਿੰਘ ਹਰੀਨਾਉ ਨੂੰ ਫ੍ਰੀ ਕੋਰਟ ਦੇ ਵਿੱਚ ਮਰਾਤਾ ਸੋ ਮੇਰਾ ਮਤਲਬ ਹੈ ਕਿ ਇੰਡੀਆ ਨੇ ਸ਼ੂਰਤ ਕੀਤੀ ਹੈ ਕਿ ਦੂਜੇ ਮੁਲਕਾਂ ਦੀ ਸੋਵਰਨਿਟੀ ਉਹਦੀ ਬਾਦਸ਼ਾਹੀ ਤੋੜੀ ਹੈ ਤੇ ਹੁਣ ਪਾਕਿਸਤਾਨ ਦਾ ਨਾਂ ਲਾਰੇ ਹੈ ਜੋ ਕਰਕੇ ਪੁਰਾਣੀ ਹਜ਼ਾਰਾਂ ਸਾਲਾਂ ਦੀ ਇਹਨਾਂ ਦੀ ਦੁਸ਼ਮਣੀ ਹੈ ਇੱਕ ਦੂਜੇ ਦੇ ਨਾਲ ਇਹ ਮੌਕੇ 'ਚ ਕੁਝ ਨਹੀਂ ਕਰ ਸਕੇ ਕੋਈ ਜਵਾਬ ਨਹੀਂ ਦੇ ਸਕੇ ਜਿਦੋਂ ਮੁਹੰਮਦ ਗੋਰੀ ਨੇ ਜਿਦੋਂ ਮੁਹੰਮਦ ਗਜ਼ਨਵੀ ਨੇ ਸ਼ੋਮਨਾਥ ਦੇ ਮੰਦਿਰ ਲੁੱਟੇ ਐ ਪਰ ਹੁਣ ਜੋ ਕਰਕੇ ਇਨਾਂ ਕੋਲੇ ਤਾਕਤ ਐ ਇਹਨਾਂ ਨੇ ਛਾਤੀਆਂ ਕੱਢੀਆਂ ਹੋਈਆਂ ਔਰ ਕਹਿੰਦੇ ਅਸੀਂ ਜੰਗ ਕਰਨਾ ਐ ਅਸੀਂ ਕਹਿੰਦੇ ਆ ਨੋ ਵਾਰ ਨੋ ਵਾਰ ਵਾਈਕੁੱਟੇ ਕੱਖਸਾ ਵਾਹੇ ਜਿੱਕੇ ਪਰਤੇ ਪੰਜਾਬ ਦੇ ਸਰਹੱਦੀ ਪਿੰਡ ਨੂੰ ਬਾਰਡਰ ਪੈਂਦਾ ਜੇਕਰ ਮਕੂਲ ਤਨਾਪੁਰ ਨੂੰ ਤਾਂ ਪੰਜਾਬ ਦੇ ਲੋਕਾਂ ਦਾ ਕਿੱਥੇ ਪਕਸਾਣ ਛੱਡ ਪਈਆਂ ਜਿਹੜੀਆਂ ਹੋਂਦ ਵਿੱਚ ਆਈਆਂ ਵਰਤਮਾਨ ਦੀ ਗੱਲ ਕਰੀਏ ਜਾਂ ਉਤੋਂ ਬਾਅਦ ਕਾਲੀਦਲ ਬਾਦਲੀ ਗੱਲ ਕਰੀਏ ਖਾਲਸਾਣ ਤੋਂ ਅਜ ਭਗੋੜਾ ਵਾ ਕਿਵੇਂ ਦੇਖਣ ਹੁਣ ਉਹਦਾ ਸਾਰਿਆਂ ਨੂੰ ਪਤਾ ਹੈਗਾ ਅੱਜ ਕਾ ਨੂੰ ਐਵੇਂ ਕਿਸੇ ਦੀ ਗੱਲ ਕਰਨੀ ਆ ਸਾਰਾ ਚਿੱਟਾ ਲਿਖਿਆ ਹੋਇਆ ਫੋਟੋਆਂ ਹੈਗੀਆਂ ਜਿਨ੍ਹਾਂ ਨੇ ਇਹ ਐਲਾਨਨਾਮੇ ਤੇ ਉੱਤੇ ਦਸਖਤ ਕੀਤੇ ਐ ਇੱਥੇ ਅਕਾਲ ਤਖਤ ਸਾਹਿਬ ਤੇ ਪ੍ਰੋਫੈਸਰ ਮਨਜੀਤ ਸਿੰਘ ਜਿਹੜੇ ਅਕਾਲ ਤਖਤ ਦੇ ਜਥੇਦਾਰ ਸੀ ਉਹ ਥੱਲੇ ਭੁੰਡੇ ਬੈਠੇ ਐ ਤੇ ਸਾਨੂੰ ਸਾਰਿਆਂ ਨੂੰ ਲਾਈਨ ਚ ਖੜਾ ਕੀਤਾ ਤੇ ਬਾਕੀ ਸਾਰੇ ਛੱਡ ਗਏ ਸੀਗੇ ਤੇ ਸਿਰਫ ਸ਼੍ਰੋਮਣੀ ਅਕਾਲੀ ਦਲਬਰਸਰ ਉਹਸ ਐਲਾਨਨਾਮੇ ਤੇ ਅੱਜ ਖੜਾ ਤੇ ਅਸੀਂ ਖੜੇ ਰਹਿ ਰਹੇ ਹੱਤਿਆਂ ਤੋਂ ਲੈ ਬਾਡ ਤੇ ਪ੍ਰੋਗਰਾਮ ਕੀਤਾ ਜਾ ਰਿਹਾ ਤੁਹਾਡੇ ਨੂੰ ਹਾਂ ਸੈਣੀ ਵਾਲੇ ਬਾਰਡਰ ਦੇ ਉੱਤੇ ਅਸੀਂ ਤਿੰਨ ਤਰੀਕ ਨੂੰ ਬਾਰਡਰ ਜਿੰਨੇ ਵੀ ਹੈਗੇ ਐ ਸੈਣੀ ਵਾਲਾ ਫਿਰ ਵਾਗਾ ਬਾਰਡਰ ਸੁਲੇਮਾਨ ਕੀ ਬਾਰਡਰ ਇਹਨੂੰ ਖੋਲਣ ਦੇ ਲਈ ਅਸੀਂ ਉੱਥੇ ਇੱਕ ਵੱਡੀ ਕਾਨਫਰੰਸ ਕਰਾਂਗੇ ਜੀ ਦੇ ਵਿੱਚ ਸਾਰੇ ਕਿਸਾਨ ਜਥੇਬੰਦੀਆਂ ਨੂੰ ਅਸੀਂ ਸੱਦਦੇ ਹਾਂ ਸਾਰਿਆਂ ਨੂੰ ਸੱਦਦੇ ਹਾਂ ਤੁਹਾਨੂੰ ਸਾਰਿਆਂ ਨੂੰ ਇਹ ਫਰੋਜ਼ਪੋਰ 3 ਵਜੇ 3:00 ਕਰੋ 11 ਵਜੇ ਜ਼ਰੂਰ ਉੱਥੇ ਦਰਸ਼ਨ ਦਿਓ ਜਿਹੜਾ ਕਿ ਅਸੀਂ ਬਤਾ ਪਾਸ ਕਰੀਏ ਕਿ ਬਾਰਡਰ ਖੁੱਲਣ ਜੀ ਦੇ ਨਾਲ ਸਾਡੀਆਂ ਕਣਕਾਂ ਇੱਥੇ 2400 ਰੁਪਏ ਪਰ ਕੁੰਟਲ ਹੈ ਤੇ ਪਾਰ ਜੇ ਥਲੇ ਜਗ ਨੇ ਉੱਥੇ 3600 ਰੁਪਏ ਪਰ ਕੁੰਟਲ ਹੈ ਤੇ ਜਿਹੜੇ ਆਪਣੇ ਖੇਤ ਮਜ਼ਦੂਰ ਹੈ ਜਿਹੜੇ ਆਪਣੇ ਕਿਸਾਨ ਹੈ ਜਿਹੜੇ ਫਿਰ ਸਕਾਰ ਹੈ ਉਹਨਾਂ ਦਾ ਕੁਝ ਬਣੇ ਇੰਡੀਆ ਦੀ ਜੀ ਡੀ ਪੀ 1% ਨਾਲ ਵਧੇਗੀ ਜਿਸ ਨਾਲ 70 ਜਾਂ 80 ਹਜ਼ਾਰ ਨੌਕਰੀਆਂ ਹੋਰ ਹੋ ਜਾਣਗੀਆਂ ਤੇ ਜਿਹੜੇ ਠੀਮ ਜਾਂ ਛੱਟਾ ਵੇਚਦੇ ਐ ਇੱਕ ਵਾਰੀ ਨੌਕਰੀਆਂ ਆ ਜਾਣਗੇ ਤੇ ਇਹ ਵੀ ਬਲਾਸ ਸਾਡੇ ਕੋਲ ਲੱਥੂਗੀ ਆ ਜਿਹੜਾ ਛੱਟਾ ਛੁੱਟਾ ਹੋ ਰਿਹਾ ਤੇ ਕਿਸੇ ਦੇ ਘਰ ਸੁਪਰੀਮ ਕੋਰਟ ਨੇ ਕਿਹਾ ਕਿ ਜੇ ਤੁਹਾਨੂੰ ਸ਼ੱਕ ਹੋਵੇ ਕਿ ਕੋਈ ਕਿਸੇ ਤਰ੍ਹਾਂ ਦੀ ਖਾਪੀ ਕਰਦਾ ਉਹਦਾ ਘਰ ਤੁਸੀਂ ਧਾਰਨੀ ਸਾਡੇ ਤੇ ਹੈਗੇ ਤਬਾਹ ਸਭ ਟੈਂਕ ਦੇ ਕਾਨੂੰਨ ਦੇ ਅੰਦਰ ਆਪਾਂ ਨੂੰ ਰਹਿਣਾ ਚਾਹੀਦਾ ਹੈ ਕਾਨੂੰਨ ਨਹੀਂ ਤੋੜਨਾ ਚਾਹੀਦਾ ਇੰਡੀਆ ਨੇ ਅਮਰੀਕਾ ਦੇ ਵਿੱਚ ਵੀ ਕਾਨੂੰਨ ਤੋੜਦਾ ਉੱਥੇ ਜਿਹੜੇ ਸਾਡੇ ਪੰਡੂ ਸਾਹਿਬ ਹੈ ਉੱਥੇ ਸਾਜ਼ਿਸ਼ ਕੀਤੀ ਗਈ ਕਿ ਉਹਨਾਂ ਨੂੰ ਜਾਨੋਂ ਮਰਵਾਇਆ ਜਾਵੇ ਪਰ ਅਮਰੀਕਾ ਦੀ ਜਿਹੜੀ ਇੰਟੈਲੀਜੈਂਸ ਸੀ ਉਸ ਨੇ ਪਹਿਲਾਂ ਹੀ ਪਤਾ ਲੈ ਲਿਆ ਕਿ ਪੰਡੂ ਨੂੰ ਮਰਵਾ ਦੇਣਾ ਤਾਂ ਇੰਟੈਲੀਜੈਂਸ ਨੇ ਅਮਰੀਕਾ ਦੀ ਨੇ ਉਹ ਕੰਦੇ ਫੜ ਲਏ ਔਰ ਇੰਡੀਆ ਨੂੰ ਵੀ ਬਣਾਤਾ ਕਿ ਤੁਸੀਂ ਇਹ ਸਾਜਿਸ਼ ਕੀਤੀ ਸੀਗੀ ਸੋ ਮੈਂ ਸਮਝਦਾ ਕਿ ਸਾਰੀ ਸ਼ੈਤਾਨੀ ਦੀ ਜੜ੍ਹ ਇੰਡੀਆ ਤੋਂ ਸ਼ੁਰੂ ਹੁੰਦੀ ਹੈ ਨਾ ਕਿ ਹੋਰ ਕਿਸੇ ਮੁਲਕ ਤੋਂ ਉਹ ਆਪਰੇਟ ਨਹੀਂ ਕਰਾਂਗੇ ਅਸੀਂ ਜੱਗ ਦੇ ਹੱਕ ਦੇ ਵਿੱਚ ਨਹੀਂ ਹੈ ਤੇ ਸਾਡੇ ਹਲਕੇ ਦੇ ਵਿੱਚ جنگ ਨਾਲ ਕੇ ਜਿਹੜੇ ਤੇਜ ਹੈਗੇ ਹੈ ਜੱਗ ਦੇ ਉਹ ਹੈ ਕਿ ਗੁਜਰਾਤੀ ਅਮਿਤ ਸ਼ਾਹ ਜੀ ਤੇ મોદી ਤੇ ਗੁਜਰਾਤ ਦਾ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ ਇਹ ਜੰਗ ਉੱਥੇ ਸ਼ੁਰੂ ਹੋਏ ਤੇ ਉੱਥੇ ਹੀ ਦਾ ਖਾਤਮਾ ਹੋਵੇ ਸਾਡਾ ਇਸ ਨਾਲ ਕੋਈ ਤਲਕ ਨਹੀਂ ਹੈ ਸਮਾਜ ਦੇ ਵਿੱਚ ਪੁਚਿਸ ਤੇ ਉਹਨਾਂ ਦੇ ਕਿਹਨਾਂ ਦੇ ਸਾਹਮਣੇ ਆਇਆ ਕਿ ਲੋਕਾਂ ਦੇ ਪਨਾ ਵਿੱਚ ਇਹ ਹੈ ਕਿ ਇੱਕ ਧਿਰ ਨੂੰ ਹੀ ਅਕਾਲੀ ਦਲ ਮਾਨਤਾ ਮਿਲੀ ਪਰ ਉਹਨਾਂ ਨੇ ਕਹਿੰਦਿਆ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਵੀ ਉਨੀ ਹੀ ਬਰਾਬਰ ਮਾਨਤਾ ਮੈਂ ਬਹੁਤ ਸ਼ੁਕਰੀਆ ਕਰਦਾ ਹਾਂ ਖਾਲਸਾ ਸਾਹਿਬ ਦੇ ਕਿਉ ਕਰ ਕੈਂਡਾ ਦੇ ਹੁਕਮ ਨਾਲ ਹੀ ਇਹ ਅਕਾਲੀ ਦਲ ਅੰਮ੍ਰਿਤਸਰ ਸੁਰਜੀਤ ਹੋਇਆ ਤੇ ਉਦੋਂ ਸਿੰਘ ਸਾਹਿਬ ਭਾਈ ਮਨਜੀਤ ਸਿੰਘ ਸੀ ਅੱਜ ਇਹ ਸਿੰਘ ਸਾਹਿਬ ਲਿਖੇ ਆ ਬਹੁਤ ਬਹੁਤ ਦਾ ਧੰਨਵਾਦ ਕਰਦਾ ਅੱਜ